ਵੱਡੀ ਖਬਰ ਜਿਹੜੀ ਹੈ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵੱਲੋਂ ਆ ਰਹੀ ਹੈ। ਦੱਸ ਦਈਏ ਕਿ ਪੰਜਾਬ ਸਕੂਲ ਸਿੱਖਿਆ ਬੋਰਡ, ਜਿਹਨਾਂ ਦੇ ਵਿੱਚ ਖੇਡਾਂ ਦਾ ਇੱਕ ਬੜਾ ਮਹੱਤਵਪੂਰਨ ਰੋਲ ਹੈ, ਉਹਨਾਂ ਦੇ ਵਿੱਚ 12 ਤੋਂ ਲੈ ਕੇ 14 ਤੱਕ ਜਿਹੜੇ ਰਿਹਾਇਸ਼ੀ ਵਿੰਗ ਨੇ, ਜਿੱਥੇ ਖਿਡਾਰੀ ਰਹਿ ਕੇ ਖੇਡਣਾ ਸਿੱਖਦੇ ਨੇ ਤੇ ਆਪਣੀ ਗੇਮ ਦਾ ਪ੍ਰਦਰਸ਼ਨ ਵਧੀਆ ਕਰਦੇ ਨੇ, ਉਹਨਾਂ ਦੇ ਲਈ ਇੱਕ ਵੱਡੀ ਖਬਰ ਆ ਗਈ ਹੈ। ਦੱਸ ਦਈਏ ਕਿ ਜਿਹੜੇ ਰਿਹਾਇਸ਼ੀ ਵਿੰਗ ਨੇ, ਉਹਨਾਂ ਦੇ ਵਿੱਚ ਜਿਹੜੇ ਟ੍ਰਾਇਲ ਹੋਣੇ ਸੀ, ਜਿਹੜੇ ਟ੍ਰਾਇਲ ਲੈ ਕੇ ਜਿਹੜੇ ਬੱਚੇ ਨੇ ਭਰਤੀ ਕੀਤੇ ਜਾਣੇ ਸੀ, ਜਿਨ੍ਹਾਂ ਦੀ ਟ੍ਰੇਨਿੰਗ ਉਹਨਾਂ ਸਕੂਲਾਂ ਦੇ ਵਿੱਚ ਜਾਂ ਉਹਨਾਂ ਵਿੰਗਾਂ ਦੇ ਵਿੱਚ ਹੋਣੀ ਸੀ, ਉਸ ਭਰਤੀ ਨੂੰ ਲੈ ਕੇ ਜਾਂ ਉਸ ਟ੍ਰਾਇਲ ਨੂੰ ਲੈ ਕੇ ਤਰੀਕ ਜਿਹੜੀ ਹੈ ਮੁਲਤਵੀ ਕਰ ਦਿੱਤੀ ਗਈ ਹੈ। ਦੱਸ ਦਈਏ, ਪਹਿਲਾਂ 12 ਤੋਂ ਲੈ ਕੇ 14 ਤੱਕ ਇਹ ਟ੍ਰਾਇਲ ਹੋਣੇ ਸੀ, ਹੁਣ ਟ੍ਰਾਇਲਾਂ ਦੀ ਜਿਹੜੀ ਮਿਤੀ ਹੈ ਉਹ ਅੱਗੇ ਕਰ ਦਿੱਤੀ ਗਈ। ਦੱਸ ਦਈਏ ਕਿ ਭਾਰਤ ਪਾਕਿਸਤਾਨ ਦੇ ਵਿਚਾਲੇ ਜਿਹੜੇ ਜੰਗ ਦੇ ਮਾਹੌਲ ਹੈ, ਉਸ ਨੂੰ ਲੈ ਕੇ ਇਹ ਵੱਡਾ ਫੈਸਲਾ ਲਿਆ ਗਿਆ, ਕਿਉਂਕਿ ਪਹਿਲਾਂ ਹੀ ਪੰਜਾਬ ਸਰਕਾਰ ਦੇ ਵੱਲੋਂ ਜਾਂ ਜ਼ਿਲ੍ਹਾ ਪ੍ਰਸ਼ਾਸਨ ਅਧਿਕਾਰੀਆਂ ਦੇ ਵੱਲੋਂ ਲਗਾਤਾਰ ਲੋਕਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਘਰ ਦੇ ਵਿੱਚ ਰਹੋ, ਜਿਹੜਾ ਰਾਤਾਂ ਨੂੰ ਜਿਹੜਾ ਹੈਗਾ ਗਾ ਬਲੈਕ ਆਊਟ ਦੀ ਕਰਨ ਦੀ ਸਥਿਤੀ ਵੀ ਦੱਸੀ ਜਾਂਦੀ ਹੈ। ਤਾਂ ਇਸ ਦੇ ਵਿਚਾਲੇ ਜੇਕਰ ਕੋਈ ਵਿਅਕਤੀ ਜਾਂ ਕੋਈ ਵਿਦਿਆਰਥੀ ਕਿਸੇ ਵਿੰਗ ਵਿੱਚ ਭਰਤੀ ਹੁੰਦਾ ਤਾਂ ਉਸ ਦੀ ਨੁਕਸਾਨ ਦਾ ਜਿਹੜਾ ਖਮਿਆਜਾ ਭੁਗਤਣਾ ਨਾ ਪਵੇ। ਇਸ ਕਰਕੇ ਜਿਹੜੀ ਪੰਜਾਬ ਸਰਕਾਰ ਹੈ ਤੇ ਡਿਪਾਰਟਮੈਂਟ ਆਫ ਸਕੂਲ ਐਜੂਕੇਸ਼ਨ ਹੈ, ਉਸ ਦੇ ਵੱਲੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਉਹਨਾਂ ਨੂੰ ਕਿਹਾ ਗਿਆ ਹੈ ਕਿ ਆਪਣੇ ਘਰਾਂ ਦੇ ਵਿੱਚ ਰਹੋ ਤੇ ਜਿਹੜੇ ਟ੍ਰਾਇਲ ਨੇ ਉਹ ਜਦੋਂ ਮਾਹੌਲ ਠੀਕ ਹੋ ਜਾਏਗਾ, ਮਾਹੌਲ ਵਧੀਆ ਹੋ ਜਾਏਗਾ, ਉਦੋਂ ਇਹ ਟ੍ਰਾਇਲ ਲਏ ਜਾ ਸਕਣਗੇ, ਤਾਂ ਜੋ ਹੁਣ ਵਿਅਕਤੀਆਂ ਨੂੰ ਕੋਈ ਜਾਂ ਖਿਡਾਰੀ ਨੂੰ ਕੋਈ ਇਸ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਵੇ। ਇਸ ਲਈ ਜਿਹੜੇ ਟ੍ਰਾਇਲ ਨੇ ਉਹ 12 ਤੋਂ 14 ਤੋਂ ਮਈ ਨੂੰ ਜਿਹੜੇ ਹੋਣੇ ਸੀ, ਉਹ ਮੁਲਤਵੀ ਕਰ ਦਿੱਤੇ ਗਏ ਨੇ ਤੇ ਅਗਲੇ ਹੁਕਮਾਂ ਦੀ ਜਿਹੜੀ ਹੈ ਉਹ ਪਾਲਣਾ ਹੋਏਗੀ। ਹੁਣ ਕਦੋਂ ਅਗਲੇ ਹੁਕਮ ਆਉਂਦੇ ਨੇ, ਦੇਖਣ ਦਾ ਵਿਸ਼ਾ ਹੋਏਗਾ। ਵੱਡੀ ਖਬਰ ਜਿਹੜੀ ਹੈ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵੱਲੋਂ ਆ ਰਹੀ ਹੈ। ਦੱਸ ਦਈਏ ਕਿ ਪੰਜਾਬ ਸਕੂਲ ਸਿੱਖਿਆ ਬੋਰਡ, ਜਿਹਨਾਂ ਦੇ ਵਿੱਚ ਖੇਡਾਂ ਦਾ ਇੱਕ ਬੜਾ ਮਹੱਤਵਪੂਰਨ ਰੋਲ ਹੈ, ਉਹਨਾਂ ਦੇ ਵਿੱਚ 12 ਤੋਂ ਲੈ ਕੇ 14 ਤੱਕ ਜਿਹੜੇ ਰਿਹਾਇਸ਼ੀ ਵਿੰਗ ਨੇ, ਜਿੱਥੇ ਖਿਡਾਰੀ ਰਹਿ ਕੇ ਖੇਡਣਾ ਸਿੱਖਦੇ ਨੇ ਤੇ ਆਪਣੀ ਗੇਮ ਦਾ ਪ੍ਰਦਰਸ਼ਨ ਵਧੀਆ ਕਰਦੇ ਨੇ, ਉਹਨਾਂ ਦੇ ਲਈ ਇੱਕ ਵੱਡੀ ਖਬਰ ਆ ਗਈ ਹੈ। ਦੱਸ ਦਈਏ ਕਿ ਜਿਹੜੇ ਰਿਹਾਇਸ਼ੀ ਵਿੰਗ ਨੇ, ਉਹਨਾਂ ਦੇ ਵਿੱਚ ਜਿਹੜੇ ਟ੍ਰਾਇਲ ਹੋਣੇ ਸੀ, ਜਿਹੜੇ ਟ੍ਰਾਇਲ ਲੈ ਕੇ ਜਿਹੜੇ ਬੱਚੇ ਨੇ ਭਰਤੀ ਕੀਤੇ ਜਾਣੇ ਸੀ, ਜਿਨ੍ਹਾਂ ਦੀ ਟ੍ਰੇਨਿੰਗ ਉਹਨਾਂ ਸਕੂਲਾਂ ਦੇ ਵਿੱਚ ਜਾਂ ਉਹਨਾਂ ਵਿੰਗਾਂ ਦੇ ਵਿੱਚ ਹੋਣੀ ਸੀ, ਉਸ ਭਰਤੀ ਨੂੰ ਲੈ ਕੇ ਜਾਂ ਉਸ ਟ੍ਰਾਇਲ ਨੂੰ ਲੈ ਕੇ ਤਰੀਕ ਜਿਹੜੀ ਹੈ ਮੁਲਤਵੀ ਕਰ ਦਿੱਤੀ ਗਈ ਹੈ। ਦੱਸ ਦਈਏ, ਪਹਿਲਾਂ 12 ਤੋਂ ਲੈ ਕੇ 14 ਤੱਕ ਇਹ ਟ੍ਰਾਇਲ ਹੋਣੇ ਸੀ, ਹੁਣ ਟ੍ਰਾਇਲਾਂ ਦੀ ਜਿਹੜੀ ਮਿਤੀ ਹੈ ਉਹ ਅੱਗੇ ਕਰ ਦਿੱਤੀ ਗਈ। ਦੱਸ ਦਈਏ ਕਿ ਭਾਰਤ ਪਾਕਿਸਤਾਨ ਦੇ ਵਿਚਾਲੇ ਜਿਹੜੇ ਜੰਗ ਦੇ ਮਾਹੌਲ ਹੈ, ਉਸ ਨੂੰ ਲੈ ਕੇ ਇਹ ਵੱਡਾ ਫੈਸਲਾ ਲਿਆ ਗਿਆ, ਕਿਉਂਕਿ ਪਹਿਲਾਂ ਹੀ ਪੰਜਾਬ ਸਰਕਾਰ ਦੇ ਵੱਲੋਂ ਜਾਂ ਜ਼ਿਲ੍ਹਾ ਪ੍ਰਸ਼ਾਸਨ ਅਧਿਕਾਰੀਆਂ ਦੇ ਵੱਲੋਂ ਲਗਾਤਾਰ ਲੋਕਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਘਰ ਦੇ ਵਿੱਚ ਰਹੋ, ਜਿਹੜਾ ਰਾਤਾਂ ਨੂੰ ਜਿਹੜਾ ਹੈਗਾ ਗਾ ਬਲੈਕ ਆਊਟ ਦੀ ਕਰਨ ਦੀ ਸਥਿਤੀ ਵੀ ਦੱਸੀ ਜਾਂਦੀ ਹੈ। ਤਾਂ ਇਸ ਦੇ ਵਿਚਾਲੇ ਜੇਕਰ ਕੋਈ ਵਿਅਕਤੀ ਜਾਂ ਕੋਈ ਵਿਦਿਆਰਥੀ ਕਿਸੇ ਵਿੰਗ ਵਿੱਚ ਭਰਤੀ ਹੁੰਦਾ ਤਾਂ ਉਸ ਦੀ ਨੁਕਸਾਨ ਦਾ ਜਿਹੜਾ ਖਮਿਆਜਾ ਭੁਗਤਣਾ ਨਾ ਪਵੇ। ਇਸ ਕਰਕੇ ਜਿਹੜੀ ਪੰਜਾਬ ਸਰਕਾਰ ਹੈ ਤੇ ਡਿਪਾਰਟਮੈਂਟ ਆਫ ਸਕੂਲ ਐਜੂਕੇਸ਼ਨ ਹੈ, ਉਸ ਦੇ ਵੱਲੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਉਹਨਾਂ ਨੂੰ ਕਿਹਾ ਗਿਆ ਹੈ ਕਿ ਆਪਣੇ ਘਰਾਂ ਦੇ ਵਿੱਚ ਰਹੋ ਤੇ ਜਿਹੜੇ ਟ੍ਰਾਇਲ ਨੇ ਉਹ ਜਦੋਂ ਮਾਹੌਲ ਠੀਕ ਹੋ ਜਾਏਗਾ, ਮਾਹੌਲ ਵਧੀਆ ਹੋ ਜਾਏਗਾ, ਉਦੋਂ ਇਹ ਟ੍ਰਾਇਲ ਲਏ ਜਾ ਸਕਣਗੇ, ਤਾਂ ਜੋ ਹੁਣ ਵਿਅਕਤੀਆਂ ਨੂੰ ਕੋਈ ਜਾਂ ਖਿਡਾਰੀ ਨੂੰ ਕੋਈ ਇਸ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਵੇ। ਇਸ ਲਈ ਜਿਹੜੇ ਟ੍ਰਾਇਲ ਨੇ ਉਹ 12 ਤੋਂ 14 ਤੋਂ ਮਈ ਨੂੰ ਜਿਹੜੇ ਹੋਣੇ ਸੀ, ਉਹ ਮੁਲਤਵੀ ਕਰ ਦਿੱਤੇ ਗਏ ਨੇ ਤੇ ਅਗਲੇ ਹੁਕਮਾਂ ਦੀ ਜਿਹੜੀ ਹੈ ਉਹ ਪਾਲਣਾ ਹੋਏਗੀ। ਹੁਣ ਕਦੋਂ ਅਗਲੇ ਹੁਕਮ ਆਉਂਦੇ ਨੇ, ਇਹ ਦੇਖਣ ਦਾ ਵਿਸ਼ਾ ਹੋਏਗਾ।